ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਕਹੁ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਖਿਆਲ ਕਰਨਾ, ਵਿਸ਼ਾ ਕਿੱਥੋਂ ਪੈਦਾ ਹੁੰਦਾ ਹੈ? ਮੇਰੇ ਸਤਿਗੁਰ ਸੁਮੱਤ ਬਖਸ਼ਣ। ਵਿਸ਼ਾ ਨਾ ਵੇਖਣ ਤੋਂ ਪੈਦਾ ਹੁੰਦਾ ਹੈ। ਮੈਂ ਥੋੜਾ ਜਿਹਾ ਵਿਚਾਰ ਰਿਹਾ ਸਾਂ ਸਤਿਗੁਰ ਦਾ ਆਸਰਾ ਲੈ ਕੇ। ਵਿਸ਼ਾ ਕਿੱਥੋਂ ਪੈਦਾ ਹੋਇਆ? ਧਨ ਵੇਖਿਆ, ਕਿਸੇ ਦਾ ਧਨ ਵੇਖਿਆ ਤੇ ਮਨ 'ਚ ਵਿਸ਼ਾ ਪੈਦਾ ਹੋ ਗਿਆ, ਵੇਖਣਾ ਆਸ ਪੈਦਾ ਕਰਦਾ ਹੈ, ਆਸ ਫਿਰ ਵਿਸ਼ਾ ਬਣ ਜਾਂਦੀ ਹੈ। ਕਿਸੇ ਦਾ ਧਨ ਵੇਖਿਆ, ਅੰਦਰ ਆਸ ਪੈਦਾ ਹੋਈ, ਮੇਰੇ ਕੋਲ ਆਏ, ਉਹ ਆਸ ਫਿਰ ਕੀ ਬਣ ਗਈ? ਤਨਖਾਹ ਤੇ ਸੀ 15,000, ਫਿਰ ਸੋਚਦਾ 15 ਨੂੰ 30 ਕਿਵੇਂ ਬਣਾਵਾਂ, ਉਹ ਫਿਰ ਹੋਰ ਕੰਮ ਕਰੇਗਾ, ਪਰਾਇਆ ਹੱਕ ਖਾਏਗਾ, ਰਿਸ਼ਵਤ ਲਏਗਾ, ਬੇਈਮਾਨੀ ਕਰੇਗਾ। ਤੋ ਇਸ ਵਾਸਤੇ ਵੇਖਦੇ ਆ ਕਿਸੇ ਦਾ, ਮਾਫ ਕਰਨਾ, ਤਨ ਵੇਖਿਆ, ਆਸ ਆ ਗਈ, ਮੇਰੇ ਕੋਲ ਹੋਏ, ਉਸ ਆਸ ਵਿੱਚੋਂ ਵਿਸ਼ਾ ਪੈਦਾ ਹੋ ਗਿਆ, ਕਾਹਦਾ? ਕਾਮ ਦਾ। ਕੋਈ ਦੁਸ਼ਮਣ ਵੇਖਿਆ, ਮੰਨ ਲਓ, ਉਹ ਵੇਖਿਆ ਤੇ ਅੰਦਰ ਵਿਸ਼ਾ ਪੈਦਾ ਹੋ ਗਿਆ, ਕਾਹਦਾ? ਵੈਰ ਦਾ। ਇਸ ਵਾਸਤੇ ਵਿਸ਼ੇ ਦਾ ਸੰਬੰਧ ਵੇਖਣ ਦੇ ਨਾਲ ਹੈ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਨੇ। ਸਾਹਿਬ ਕਹਿੰਦੇ ਬਿਖਿਅਨ ਸਿਉ ਕਾਹੇ ਰਚਿਓ। ਕਿਹਨੂੰ ਕਹਿ ਰਹੇ ਨੇ? ਮਨ ਨੂੰ। ਕਿਉਂਕਿ ਅੱਖਾਂ ਰਾਹੀਂ ਕੌਣ ਵੇਖਦਾ ਹੈ? ਮਨ। ਕੰਨਾਂ ਰਾਹੀਂ ਕੌਣ ਸੁਣਦਾ ਹੈ? ਮਨ। ਇਸ ਵਾਸਤੇ ਤਵਚਾ ਰਾਹੀਂ ਕੌਣ ਸਪਰਸ਼ ਕਰਦਾ ਹੈ? ਮਨ। ਨਾਸਕਾ ਰਾਹੀਂ ਕੌਣ ਸੁੰਘਦਾ ਹੈ? ਮਨ। ਜ਼ੁਬਾਨ ਰਾਹੀਂ ਕੌਣ ਰਸ ਲੈਂਦਾ ਹੈ? ਮਨ। ਇਹ ਪੰਜ ਤੱਤ ਨੇ ਸਾਡੇ ਮਨ ਦੇ। ਤੋ ਤਾਂ ਕਰਕੇ ਗੁਰਦੇਵ ਨੇ ਮਨ ਨੂੰ ਸੰਬੋਧਨ ਕੀਤਾ ਹੈ, ਬਿਖਿਅਨ ਸਿਉ ਕਾਹੇ ਰਚਿਓ। ਸਾਹਿਬ ਕਹਿੰਦੇ ਮਨ ਤੂੰ ਵਿਸ਼ੇ ਵਿਕਾਰਾਂ 'ਚ ਕਿਉਂ ਰਚਿਆ? ਇੰਨਾ ਤੂੰ ਬਾਹਰ ਮੁਖੀ ਹੋ ਗਿਆ ਕਿਉਂ? ਕਿਉਂ ਇਹ ਵਰਤਿਆ? ਕਿਉਂਕਿ ਮਨ ਬਾਹਰ ਮੁਖੀ ਹੋ ਗਿਆ। ਜਦੋਂ ਮਨ ਤਨ ਦੇ ਨਾਲ ਜੁੜਦਾ ਹੈ, ਫਿਰ ਤਨ ਦੀਆਂ ਚੀਜ਼ਾਂ ਹੀ ਵਿਸ਼ੇ ਬਣ ਜਾਂਦੀਆਂ। ਮਾੜਾ ਨਹੀਂ ਹੈ ਤਨ ਦੀਆਂ ਚੀਜ਼ਾਂ, ਨਾ ਰੋਟੀ ਮਾੜੀ ਹੈ, ਨਾ ਪਰਿਵਾਰ ਮਾੜਾ ਹੈ, ਨਾ ਪਤੀ ਪਤਨੀ ਦਾ ਰਿਸ਼ਤਾ ਵੀ ਮਾੜਾ ਨਹੀਂ, ਮਾੜਾ ਨਹੀਂ ਹੈ ਧਨ, ਮਾੜਾ ਨਹੀਂ ਹੈ, ਸਰੀਰ ਤੱਕ ਹੈ। ਪਰ ਜਦੋਂ ਮਨ ਤਨ ਨਾਲ ਜੁੜ ਗਿਆ, ਫਿਰ ਤਨ ਦੀਆਂ ਚੀਜ਼ਾਂ ਨੂੰ ਇਹ ਵਿਸ਼ੇ ਬਣਾ ਲੈਂਦਾ, ਜਿੱਥੋਂ ਆਪਾਂ ਦੁਖੀ ਹੁੰਨੇ ਆ, ਜਿੱਥੋਂ ਸਾਡੇ ਜੀਵਨ 'ਚ ਬੜੀ ਲੰਬੀ ਕਹਾਣੀ ਪੈਦਾ ਹੁੰਦੀ ਹੈ ਵਿਛੋੜੇ ਦੀ।
ਤੋ ਮੇਰੇ ਗੁਰਦੇਵ ਨੇ ਕਿਰਪਾ ਕੀਤੀ, ਨਿਮਖ ਨਾ ਹੋਹਿ ਉਦਾਸ। ਉਦਾਸ ਦਾ ਅਰਥ ਹੁੰਦਾ ਉੱਚ ਆਸ। ਹੁਣ ਉੱਚ ਆਸ ਪੈਦਾ ਨਹੀਂ ਹੋਈ, ਨੀਵੀਂ ਆਸ ਹੈ। ਨੀਵੀਂ ਆਸ ਕਾਹਦੀ ਹੈ? ਵਿਸ਼ੇ ਵਿਕਾਰਾਂ ਦੀ। ਬਿਖਿਅਨ ਸਿਉ ਕਾਹੇ ਰਚਿਓ। ਉਦਾਸ ਸ਼ਬਦ ਕਿੱਥੋਂ ਬਣਿਆ? ਉੱਚ ਆਸ, ਆਸ ਬੜੀ ਉੱਚੀ, ਪਰ ਉਹ ਹੈ ਨਹੀਂ, ਉੱਥੋਂ ਉਦਾਸ ਹੋ ਗਿਆ। ਉਦਾਸ ਜਿੱਥੇ ਉੱਚ ਆਸ ਨਹੀਂ ਰਹੀ। ਹੁਣ ਦੂਸਰੇ ਪਾਸੇ ਜਿਹੜੇ ਵਿਸ਼ੇ ਵਿਕਾਰੀ ਸੀ, ਉਧਰ ਵਾਲੇ ਪਾਸੇ ਤੁਰ ਪਏ, ਨੀਵਾਂ ਹੋ ਗਿਆ ਮਨ, ਬਹੁਤ ਰਸਾਤਲ ਤੱਕ ਚਲਾ ਜਾਂਦਾ। ਤੋ ਗੁਰਦੇਵ ਜੀ ਕਹਿੰਦੇ ਫਿਰ ਕੀ ਕੀਤਾ ਜਾਏ? ਤੂੰ ਉੱਚ ਆਸ ਰੱਖਣੀ ਸੀ, ਪਰ ਵਿਸ਼ੇ ਵਿਕਾਰਾਂ ਚ ਰਿਹਾ, ਨੀਵਾਂ ਪਾਸੇ ਗਿਆ, ਤੂੰ ਨਿਵਾਣ ਵਾਲੇ ਪਾਸੇ ਗਿਆ। ਇਸ ਵਾਸਤੇ ਫਿਰ ਸਾਹਿਬ ਕਹਿੰਦੇ ਨੇ, ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਐ ਮਨ ਭੱਜ, ਨਹੀਂ ਤੇ ਕਾਲ ਦੀ ਫਾਹੀ ਪਰੇਗੀ। ਠੀਕ ਹੈ, ਉਹ ਜਿੰਨਾ ਸਮਾਂ ਅਵਸਰ ਮਿਲਦਾ ਛੁੱਟ ਜਾਂਦਾ, ਤੇ ਮਨ ਫਿਰ ਕਾਲ ਚੋਂ ਨਹੀਂ ਨਿਕਲਣਾ ਕਦੇ ਵੀ। ਠੀਕ ਹੈ, ਤਨ ਦੀ ਇੱਕ ਸੀਮਾ ਹੈ, ਮਨ ਤੇ ਇਹ ਮਨ ਕਰਕੇ ਭਟਕਣਾ ਫਿਰ ਬਹੁਤ ਲੰਬੀ ਹੈ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਇਹ ਹੈ ਜਮ ਕੀ ਫਾਸ, ਇਹ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਵਿਸ਼ੇ ਬਣ ਗਏ, ਮਨ ਇਹਦੇ ਚ ਖਚਤ ਹੋ ਗਿਆ, ਹੁਣ ਬਾਹਰ ਹੀ ਨਹੀਂ ਨਿਕਲਦਾ, ਜਾਂਦਾ ਹੀ ਨਹੀਂ ਪਰੇ ਪਾਸੇ। ਫਿਰ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ।